ਕਵੀ ਨੇ ਕਿੰਨਾ ਸੋਹਣਾ ਲਿਖਿਆ, ਕਹਿੰਦਾ ਇਹ ਕੀਮਤ ਪੰਜਾਬ ਦੇ ਆ ਆਸਾਨਾਂ ਦੀ, ਓਏ ਅੱਜ ਜੇਲ੍ਹਾਂ ਦੇ ਵਿੱਚ ਰੁਲ ਗਈ ਕੌਮ ਸਾਡੇ ਨੌਜਵਾਨਾਂ ਦੀ। ਕਹਿੰਦਾ ਅਕਲਾਂ ਵਾਲੇ ਅਕਲਾਂ ਲਾ ਗਏ, ਆਪੋ ਆਪਣੇ ਮੁਲਕ ਬਣਾ ਗਏ, ਉਹ ਖਾਲੀ ਠੂਠਾ ਪੰਜਾਬ ਸਿਆਂ ਤੇਰੇ ਹੱਥ ਫੜਾ ਗਏ। ਅੱਜ ਰੋਂਦਾ ਪਿਆ ਪੰਜਾਬ, ਦੱਸੋ ਵੀ ਸਿੰਘੋ ਤੁਸੀਂ ਚਿੜਰੀ ਬਾਣਾ ਕਿ ਬਾਜ? ਆਹ ਸੱਤ ਜਨਵਰੀ ਨੂੰ ਤਿੰਨ ਸਾਲ ਹੋ ਜਾਣੇ ਆ ਬੰਦੀ ਸਿੰਘਾਂ ਦੇ ਰਿਹਾਈ ਦੇ ਲਈ ਜਿਹੜਾ ਮੋਰਚਾ ਲੱਗਿਆ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨੂੰ ਰੁਕਾਉਣ ਦੇ ਲਈ ਤੇ ਖਾਲਸਾ ਪੰਥ ਦੀ ਸ਼ਾਨ ਨੂੰ ਵਧਾਉਣ ਦੇ ਲਈ। ਕਵੀ ਨੇ ਕੀ ਲਿਖਿਆ? ਕਹਿੰਦਾ ਜਦੋਂ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ, ਉਹ ਗੁਰੂ ਗ੍ਰੰਥ ਦੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਆ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ। ਜਿੱਥੋਂ ਖਤਮ ਹੁੰਦੀ ਆ ਰਾਂਝੇ ਤੇ ਮਜਨੂਆਂ ਦੀ, ਉੱਥੋਂ ਸ਼ੁਰੂ ਹੁੰਦੀ ਉਹ ਦਾਸਤਾਨ ਸਾਡੀ। ਲੜਦਿਆਂ ਲੜਦਿਆਂ ਸਾਡੇ ਧੜਾਂ ਤੋਂ ਸੀਸ ਲਹਿ ਗਏ, ਫੇਰ ਵੀ ਗਈ ਨਾ ਜਿਸਮ ਵਿੱਚੋਂ ਜਾਨ ਸਾਡੀ। ਸਿੱਖ ਕੌਮ ਹੈ ਅਣਖੀ ਬਹਾਦਰਾਂ ਦੀ, ਇਹਦੇ ਜਿਉਣ ਦੇ ਤਰੀਕੇ ਵੱਖਰੇ ਢੰਗ ਦੇ ਆ। ਉਹ ਲੋਕੀ ਭੀਖ ਮੰਗਦੇ ਆ ਰੱਬ ਕੋਲੋਂ ਜ਼ਿੰਦਗੀ ਦੀ, ਇਹਦਾ ਫਾਂਸੀਆਂ ਦੇ ਤਖਤੇ ਤੇ ਵੀ ਚੜ੍ਹ ਕੇ ਹੱਸਦੇ ਆ।